ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਕਿਹੜੀ ਜਗ੍ਹਾ ਤੋਂ ਆਏ ਜੀ ਮਖੂਦਾਂ ਠੀਕ ਹਨ ਚੋਗੇ ਅੱਜ ਗੁਰਪੁਰਬ ਮੌਕੇ ਦਰਬਾਰ ਦਾ ਮੱਥਾ ਟੇਕਿਆ ਅਤਿਸ਼ਬਾਜੀ ਦੇਖੀ ਹਾਂਜੀ ਅੱਜ ਗੁਰੂ ਗੰਗਾਦੇਵ ਜੀ ਦਾ ਗੁਰਪੁਰਬ ਸੀ ਤੇ ਮੈਂ ਦਰਬਾਰ ਸਾਹਿਬ ਵਿੱਚ ਮੱਥਾ ਟੇਕਿਆ ਬਾਅਦੋਂ ਫਿਰ ਅਰਦਾਸ ਹੋ ਗਈ ਤੇ ਬਾਅਦੋਂ ਅਤਿਸ਼ਬਾਜੀ ਦੇ ਨਜ਼ਾਰੇ ਵੇਖੇ ਤੇ ਮੈਂ ਹੋਰ ਵੀ ਸੰਗਤਾਂ ਨੂੰ ਕਹਿਣਾ ਚਾਹੁੰਦਾ ਹੈ ਕਿ ਹਰ ਗੁਰਪੁਰਬ ਦੇ ਮੌਕੇ ਉੱਤੇ ਇੱਥੇ ਆਣ ਕੇ ਅਤਿਸ਼ਬਾਜੀ ਦਾ ਨਜ਼ਾਰਾ ਵੇਖਣ ਤੇ ਸਿੰਘ ਜੀ ਕੀ ਲੱਗਦਾ ਉਸਤਾਬਾ ਨਜ਼ਾਰਾ ਕਿਤੇ ਵੇਖਿਆ ਫੁਲਕੀ ਜਗ੍ਹਾ ਤੇ ਨਹੀਂ ਨਹੀਂ ਇਸ ਦਾ ਨਾੰਦ ਕਿਸੇ ਵੀ ਥਾਂ ਤੇ ਨਹੀਂ ਹੈਗਾ ਇਕੱਲੇ ਆਇਓ ਕਿ ਪਰਿਵਾਰ ਦੇ ਨਾਲ ਆਇਓ ਨਹੀਂ ਅੱਜ ਮੈਂ ਇਕੱਲਾ ਆਇਆ ਸਗੋਂ ਮੈਂ ਉਹ ਪਰਿਵਾਰ ਵਾਲਿਆਂ ਨੂੰ ਵੀ ਕਹਾਂਗਾ ਕਿ ਹਰ ਗੁਰਪੁਰਬ ਦੇ ਮੌਕੇ ਤੇ ਆਪਾਂ ਸਾਰੇ ਪਰਿਵਾਰ ਦਰਬਾਰ ਸਾਹਿਬ ਵਿੱਚ ਆ ਜਾਈਏ ਸਾਡੀ ਆਪਣਾ ਨਾਮ ਦੱਸ ਕੇ ਅੱਜ ਗੁਰਪੁਰਬ ਸੀ ਤੁਸੀਂ ਵੀ ਇੱਥੇ ਪਹੁੰਚੇ ਦੀਪਮਾਲਾ ਕੀਤੀ ਕੀ ਕਰਨ ਸਭ ਤੋਂ ਪਹਿਲੇ ਗੁਰੂ ਗੋਬਿੰਦ ਸਿੰਘ ਜੀ ਦੀ ਫਤਿਹ ਅਰਜ਼ ਕਰਦਾ ਹਾਂ ਵਾਹਿਗੁਰੂ ਜੀ ਕਾ ਹਾਲਸਾ ਵਾਹਿਗੁਰੂ ਜੀ ਕੀਤੇ ਦਾਸ ਭਾਈ ਸੁਖਮੀ ਸਿੰਘ ਕੋਈ ਸੀ ਜੇ ਤਾਂ ਅੰਮ੍ਰਿਤਸਰ ਸਾਹਿਬ ਦੇ ਜੋ ਪੰਥ ਦੇ ਵਿੱਚ ਵਿਚਰ ਕੇ ਸੇਵਾ ਮੰਨ ਬਾਧੀਆਂ ਨੇ ਕੋਈ ਵਿਚਰੀ ਚ ਕੋਈ ਉਸ ਦੇ ਵਾਰਾਂ ਨਹੀਂ ਟਾੜੀ ਵਾਰਾਂ ਨਹੀਂ ਜੋ ਸੇਵਾ ਕਰੀ ਦੀ ਗੁਰਤਿਆਰ ਦੀ ਅੱਜ ਗੁਰੂ ਅੰਗਦ ਦੇਵ ਜੀ ਗੁਰੂ ਨਾਨਕ ਦੇ ਦੋਜੀ ਜੋਤ ਸ੍ਰੀ ਗੁਰੂ ਅੰਗਦ ਦੇਵ ਜੀ ਦਾ ਪ੍ਰਕਾਸ਼ ਝੜਾ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਬੜੀ ਸ਼ਰਧਾ ਭਾਵਨਾ ਸਤਕਾਰ ਸਹਿ ਨਾਇਆ ਗਿਆ ਸੋ ਸਾਰੇ ਸੰਗਤਾਂ ਨੂੰ ਗੁਰੂ ਅੰਗਦ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੀ ਗੁਰਪੁਰਬ ਦੀ ਲੱਖ ਲੱਖ ਬਿੰਦ ਬਿੰਦ ਮੁਬਾਰਕ ਹੋਣ ਤੁਹਾਨੂੰ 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 ਜਨੇ ਆਇਆ ਜਿਸ ਪ੍ਰਸਾਦ ਸਭ ਜਗਤ ਤਰਾਂ ਆਇਆ ਤਨੇ ਤੁਹਾਨੂੰ ਜਨੇ ਦੀ ਮਾਉ ਆਇ ਸਭ ਸੇ ਤੁਹਾਨੂੰ ਤੁਹਾਨੂੰ ਸ੍ਰੀ ਗੁਰੂ ਅੰਗਦ ਦੇਵ ਜੀ ਦਾ ਜਿਹੜਾ ਪ੍ਰਕਾਸ਼ ਹੈ ਜਨਮ ਹੈ ਉਹ ਮੁਕਸਰ ਦੀ ਧਰਤੀ ਤੇ ਹੋਇਆ ਮੱਤੇ ਦੀ ਸਰਾ ਜੋ ਸਤ ਮਾਤਾ ਦਾ ਘਰ ਜਿੰਨੂ ਕੋਖ ਨੂੰ ਸੰਸਾਰ ਭਾ ਲਾ ਕੇ ਇਸ ਦੁਨੀਆ ਵਿੱਚ ਆਏ ਤੇ ਗੁਰੂ ਅੰਗਦ ਦੇਵ ਜੀ ਨੇ ਸੇਵਾ ਤੇ ਕੁੰਜ ਜਿੱਥੇ ਘਾਏਗੇ ਉਹਨਾਂ ਦੇ ਘਰ ਵਾਲੀ ਬਾਤਾਂ ਕੀਵ ਜਨਾ ਉਹਨਾਂ ਨੇ ਲੰਗਰ ਦੀ ਪਰੰਪਰਾ ਜਿਹੜੀ ਸਟਾਰਟ ਕੀਤੀ ਸੀ ਤੇ ਜੋ ਮਲਖਾੜਾ ਵੀ ਗੁਰੂ ਅੰਗਦ ਦੇਵ ਜੀ ਨੇ ਰਚਾਇਆ ਤੇ ਲਿਪੀ ਬੋਲੀ ਗੁਰਮੁਖੀ ਭਾਸ਼ਾ ਜੇ ਅਸੀਂ ਗੁਰਮੁਖੀ ਭਾਸ਼ਾ ਉਡਾੜਾ ਪੀਡੀਸ ਸਾਰੇ ਪੰਜਾਬੀਨ ਭੁੱਲ ਗਏ ਅੰਗਰੇਜ਼ੀ ਬੋਲਦੇ ਜਾ ਰਹੇ ਹਾਂ ਸੋ ਸਾਨੂੰ ਆਪਣੇ ਪੰਜਾਬੀ ਹੋਂਦ ਦਾ ਮਾਨਤਾ ਹੀ ਹੈ ਅਸੀਂ ਆਪਣੇ ਪੰਜਾਬੀ ਵਿਰਸੇ ਨਾਲ ਜੁੜਾਂਗੇ ਪੰਜਾਬੀ ਸਭਿਆਚਾਰ ਨਾਲ ਜੁੜਾਂਗੇ ਚੰਗੀ ਸੰਗਤ ਕਰਾਂਗੇ ਸੋ ਪ੍ਰੋਜਕਟ ਬ੍ਰੋਨਗਾ ਤੇ ਆਪਣੀ ਵਾਹਿਗੁਰੂ ਜੀ ਦਾ ਖਾਸਾ ਵਾਹਿਗੁਰੂ ਜੀ ਜੋ ਆਤਿਸ਼ਬਾਜੀ ਜਿਹੜੀ ਬਹੁਤ ਵਧੀਆ ਹੀ ਸੁੰਦਰ ਜਿਉ ਲੋਕਿਕ ਆਤਿਸ਼ਬਾਜੀ ਸਚਮਣ ਸਰੀਰ ਨਾਲ ਸਭ ਪੁਣੀ ਇਹੋ ਵਾਲਾ ਇਹ ਸੰਸਾਦ ਦੂਜਾ ਜਿਹੜਾ ਸੰਗਤ ਨਾਲ ਇਹ ਦਾ ਸਚਮਣ ਸਰੀਰ ਨਾਲ ਸਭ ਪੁਣੀ ਵਾਹਿਗੁਰੂ ਜੀ ਦਾ ਖਾਸਾ ਵਾਹਿਗੁਰੂ ਜੀ ਅੱਜ ਦੂਸਰੇ ਗੁਰਨਾਨਕ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਅਵਤਾਰ ਗੁਰਪੁਰ ਵਿੱਚ ਤੁਹਾਨੂੰ ਸਾਰਿਆਂ ਨੂੰ ਦਾਈ ਹੋਵੇ ਪਹਿਲਾਂ ਨਾਂ ਇਹਨਾਂ ਦਾ ਪਾਈ ਲੈਣਾ ਸੀਗਾ ਫਿਰ ਗੁਰਨਾਨਕ ਸਾਹਿਬ ਦੀ ਚਰਨ ਚ ਆਏ ਕਰਤਾਰਪੁਰ ਸਾਹਿਬ ਹਾਂਜੀ ਤੇ ਫਿਰ ਲੈਣੇ ਤੇ ਗੁਰਨਾਮ ਸਿੰਘ ਸਾਹਿਬ ਦੇ ਵੀ ਇਹ ਦੇਣਾ ਹਾਂਜੀ ਫਿਰ ਗੁਰੰਗ ਦੇ ਸਾਹਿਬ ਦੀ ਇਹਨਾਂ ਦਾ ਨਾਂ ਹੋਇਆ ਹਾਂਜੀ ਫਿਰ ਬੜੀ ਕਠਨ ਕਾਲ ਨਾ ਕੀਤੀ ਬਾਬਾ ਬੁੱਢਾ ਸਾਹਿਬ ਦੀ ਬੜੀ ਕਠਨ ਕਾਲ ਨਾ ਸੀ ਪਰ ਇੱਕੋ ਜਾਣੇ ਨੇ ਮਿਲ ਨਹੀਂ ਹਾਂਜੀ ਉਹ ਵੀ ਬਰਾਬਰ ਤੇ ਸੀਟ ਤੇ ਇੱਕ ਨੂੰ ਮਿਲ ਨਹੀਂ ਹਾਂਜੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਸਾਰੀ ਸੰਗਤ ਜੀ ਆਪ ਇਸ ਵਾਰ ਜੀ ਬਹੁਤ ਵਧੀਆ ਜੀ ਗੁਰੂ ਸਾਹਿਬ ਦੇ ਹੋਣੀ ਚਾਹੀਦੀ ਹੈ ਗੁਰੂ ਦੇ ਨਹੀਂ ਹੁੰਦੀ ਫਿਰ ਕਿੱਥੇ ਬਣੀ ਕਿੱਥੇ ਲੱਗਦਾ ਹੈ ਜੀਨ ਦੁਨੀਆ ਦੇ ਮਾਲਕ ਹੈ ਜੀ ਜੀ ਇਸ ਤਰ੍ਹਾਂ ਦਾ ਨਜ਼ਾਰਾ ਕਿਸੇ ਜਗ੍ਹਾ ਤੇ ਨਹੀਂ ਮਿਲਦਾ ਕਿੱਥੇ ਸਵੇ ਤਾਂ ਨਹੀਂ ਦੁਜੇ ਹੈਗਾ ਜੀ ਅਕਾਸ਼ ਪਤਾਲ ਕਿੱਥੇ ਨਹੀਂ ਹੈਗਾ ਧਰਤੀ ਦੇ ਸਮੁੰਦਰ ਸਾਗਰ ਵੀ ਕਿਤੇ ਨਹੀਂ ਹੈਗਾ ਨਾ ਅਕਾਸ਼ ਹੈਗਾ ਹਾਂ ਜੀ ਕਿ ਨੌਜਵਾਨਾਂ ਨੂੰ ਕੀ ਆਪਣੀ ਸਭਾ ਦੇ ਕੁੱਝ ਪਾਣੀ ਦੇ ਨਾਲ ਹੀ ਕਿਹਨਾਂ ਨੌਜਵਾਨਾਂ ਨੂੰ ਵਿਖਤੀ ਪੀੜੀ ਨੂੰ ਹੋਣਾ ਚਾਹੀਦਾ ਵੱਡੀ ਦੇ ਬਾਣੀ ਨਾਲ ਜੁੜਨਾ ਚਾਹੀਦਾ ਪਾਣੀ ਤੇ ਪਾਣੀ ਤਾਂ ਬਹੁਤ ਦੂਰ ਚਲਿਆ ਪਾਣੀ ਉਹਦੇ ਅੰਦਰ ਚਾਹੀਦੀ ਫਿਰ ਅੰਦਰੋਂ ਸਾਥੀ ਬੋਲੂ ਫਿਰ ਸਾਥੂਰ ਕੇ ਬਸਲੇ ਜਾ ਰਹੇ ਹੁਣ ਸਾਰਾ ਸਾਥੀ ਦੀ ਗੱਲ ਪੂਰਨ ਕੁੱਟੇ ਨਾਂਕਾ ਉੜ ਕੇ ਸੱਜੇ ਗੁਰੰਗ ਤੇ ਦੀਦਾ ਆਸਾ ਦੀ ਵਰਤ ਵਿੱਚ ਹਾਂਜੀ ਵਾਪਰ ਨਾਨਕੀ ਆਜੀ ਅਸੀਂ ਕੀ ਕਰ ਸਕਦੇ ਕੁਝ ਨਹੀਂ ਧੰਨਵਾਦ